Sidhu Moose Wala ਨੂੰ ਚਾਹੁਣ ਵਾਲੇ ਸਾਰੇ ਇਹੀ ਜਾਣਦੇ ਹਨ ਕਿ ਸਿੱਧੂ ਮੂਸੇਵਾਲੇ ਦਾ ਪਹਿਲਾ ਲਿਖਿਆ ਗੀਤ ਸਿੰਗਰ Ninja ਨੇ ਗਾਇਆ ਸੀ, ਜਿਸ ਦਾ ਨਾਮ ਲਾਇਸੈਂਸ ਸੀ। ਪਰ ਅਸਲ ਵਿੱਚ ਸਿੱਧੂ ਮੂਸੇਵਾਲਾ ਨੇ ਇਸ ਤੋਂ ਪਹਿਲਾਂ ਵੀ ਇੱਕ ਗੀਤ ਸਿੰਗਰ ਅੰਗਰੇਜ਼ ਅਲੀ ਨੂੰ ਲਿਖ ਕੇ ਦਿੱਤਾ ਸੀ। ਅੰਗਰੇਜ਼ ਅਲੀ ਨੇ ਅੱਜ ਇੱਕ ਵਿਆਹ ਪ੍ਰੋਗਰਾਮ ਦੌਰਾਨ ਦੱਸਿਆ ਕਿ ਸਿੱਧੂ ਬਾਈ ਨੇ ਇਹ ਗੀਤ ਮੈਨੂੰ ਲਿਖ ਕੇ ਦਿੱਤਾ ਸੀ। ਉਸ ਸਮੇਂ ਬਾਈ ਦੀ ਉਮਰ 20-21 ਸਾਲ ਹੋਣੀ, ਪਰ ਗੀਤ ਦੀਆਂ ਲਾਈਨਾਂ ਉਸ ਸਮੇਂ ਵੀ ਐਂਡ ਹੀ ਲਿਖੀਆਂ ਸਨ। ਦੋਸਤੋ, ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਸੁਣੋ ਸਿੱਧੂ ਮੂਸੇਵਾਲਾ ਵੱਲੋਂ ਲਿਖਿਆ ਹੋਇਆ ਪਹਿਲਾ ਗੀਤ ਤੇ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ।
ਹੋ ਗੋਲੀ ਜਿਹਦੇ ਲੰਘਦੀ ਨਾ ਆਰ ਪਾਰ ਦੀ, ਨੀ ਬੁਲਟ ਪ੍ਰੂਫ ਸਾਡੇ ਚਮੋਲੇ। ਉਦੋਂ ਮੈਨੂੰ ਲੱਗਦਾ ਬਾਈ 20-21 ਸਾਲ ਦਾ ਹੋਣਾ ਜਦੋਂ ਬਾਈ ਨੇ ਆਹ ਗਾਣਾ ਮੈਨੂੰ ਦਿੱਤਾ। ਪਰ ਗਾਣੇ 'ਚ ਜਿਹੜੀਆਂ ਲਾਈਨਾਂ ਲਿਖੀਆਂ ਨਾ, ਉਹਨੇ ਐਂਡ ਕਰਤਾ ਸੀ। ਦਲੇਰੀ ਜਿਨ੍ਹਾਂ ਵਿੱਚ ਪਈ ਐ, ਨੀ ਥਾਣਿਆਂ 'ਚ ਪਈਆਂ ਨੇ ਜੋ ਡੈਰੀਆਂ ਤੋਂ ਪੁੱਛ। ਹੋ ਦੂਰੋਂ ਕਰੀ ਲਾਨਾ ਤਦ ਸੋਹਣੀਏ ਨੀ ਸਾਡੀ ਕਿੰਨੀ ਕੁ ਚੜ੍ਹਾਈ ਸਾਡੇ। ਦੂਰੋਂ ਕਰੀ ਲਾਨਾ ਤਦ ਸੋਹਣੀਏ ਨੀ ਸਾਡੀ ਕਿੰਨੀ ਕੁ ਚੜ੍ਹਾਈ ਸਾਡੇ।